Dharminder ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਜਦੋਂ ਉਸ ਦਾ ਅੰਤਮ ਸੰਸਕਾਰ ਕੀਤਾ ਜਾਣਾ ਸੀ, ਸੰਨੀ ਦਿਓਲ ਦੇ ਨਾਲ ਅਜੀਬੋ-ਗਰੀਬ ਭਾਣਾ ਵਰਤ ਗਿਆ। ਪਰਿਵਾਰ ਸਦਮੇ ਦੇ ਵਿੱਚ ਸੀ, ਪਰਿਵਾਰ ਹੰਝੂ ਵਹਾ ਰਿਹਾ ਸੀ, ਪਰਿਵਾਰ ਦੁਖੀ ਸੀ, ਕਿਉਂਕਿ ਪਰਿਵਾਰ ਦਾ ਮੋਢੀ Dharminder ਇਸ ਦੁਨੀਆ ਨੂੰ ਅਲਵਿਦਾ ਆਖਿਆ ਸੀ। ਤੇ ਸਭ ਤੋਂ ਦੁਖੀ ਸੀ ਬੌਬੀ ਦਿਓਲ, Dharminder ਤੇ Dharminder ਦੀ ਮਾਤਾ ਪ੍ਰਕਾਸ਼ ਕੌਰ। ਕਿਉਂ ਦੁਖੀ ਸੀ? ਕਿਉਂਕਿ Dharminder ਕਰਕੇ ਹੀ ਇੰਨਾ ਨਾਮ, ਦੌਲਤ, ਸ਼ੋਹਰਤ ਸਭ ਕੁਝ ਇਸ ਪਰਿਵਾਰ ਨੂੰ ਮਿਲਿਆ ਸੀ। ਪਰ ਜਦੋਂ ਇਸ ਦੁਨੀਆ ਨੂੰ ਇਸ ਵੱਡੇ ਨਾਮੀ ਜਿਹੜਾ ਐਕਟਰ ਨੇ ਅਲਵਿਦਾ ਆਖਿਆ, ਜਿੱਥੇ ਉਸਦੇ ਲੱਖਾਂ ਪ੍ਰਸ਼ੰਸਕ ਰੋ ਰੋ ਕੇ ਆਪਣਾ ਆਪ ਖਵਾ ਰਹੇ ਸੀ, ਉੱਥੇ ਹੀ ਉਸਦੇ ਬੇਟੇ, ਉਸਦੀ ਧੀ ਈਸ਼ਾ ਦਿਓਲ, ਉਸਦੀ ਦੂਜੀ ਪਤਨੀ ਹੇਮਾ ਮਾਲਿਨੀ, ਉਹ ਵੀ ਅੱਥਰੂ ਵਹਾ ਰਹੇ ਸੀ। ਪਰ ਸੰਨੀ ਦਿਓਲ ਆਪੇ ਕੰਟਰੋਲ ਚੋਂ ਬਾਹਰ ਹੋ ਰਿਹਾ ਸੀ। ਆਪਾਂ ਜਾਣਦੇ ਹਾਂ ਕਿਸ ਤਰੀਕੇ ਦੇ ਨਾਲ ਸੰਨੀ ਦਿਓਲ ਆਪਣੇ ਪਿਤਾ ਨੂੰ ਪਿਆਰ ਕਰਦਾ ਸੀ। ਜਦੋਂ ਉਹਨਾਂ ਦੀ ਹਾਲਤ ਖਸਤਾ ਸੀ, ਉਹਨਾਂ ਦੇ ਪਿਤਾ ਜਦੋਂ ਬਿਮਾਰ ਚੱਲ ਰਹੇ ਸੀ, ਉਦੋਂ ਮੀਡੀਆ ਦੇ ਕੁਝ ਹਿੱਸੇ ਨੇ ਉਹਨਾਂ ਵਿਰੁੱਧ ਅਫਵਾਹਾਂ ਫੈਲਾਈਆਂ ਕਿ ਉਹ ਅਕਾਲ ਚਲਾਣਾ ਕਰ ਗਏ। ਪਰ ਬਾਅਦ ਦੇ ਵਿੱਚ ਗੁੱਸੇ ਦੇ ਵਿੱਚ ਆ ਕੇ ਜਿਵੇਂ Dharminder ਨੇ ਵਰਜਿਆ ਸੀ, Dharminder ਨੇ ਬੜੀ ਗਰਮੀ ਦੇ ਨਾਲ ਮੀਡੀਆ ਕਰਮੀਆਂ ਨੂੰ ਗਾਲੀ ਗਲੋਚ ਵੀ ਕੀਤਾ ਸੀ ਕਿ ਮੇਰੇ ਪਿਤਾ ਦੇ ਖਿਲਾਫ ਤੁਸੀਂ ਐਵੇਂ ਬੋਲ ਕਿਉਂ ਰਹੇ ਹੋ, ਮੇਰੇ ਪਿਤਾ ਨੇ ਕਿਸੇ ਦਾ ਕੀ, ਆਪਾਂ ਕਹਿ ਸਕਦੇ ਹਾਂ ਕਿ ਕੀ ਕਿਸੇ ਦਾ ਮਾੜਾ ਕੀਤਾ। ਉਸਨੇ ਆਖਿਆ ਸੀ ਕਿ ਸਾਰਿਆਂ ਦੇ ਹੀ ਮਾਂ-ਬਾਪ ਹੁੰਦੇ ਆ, ਸਾਰੇ ਹੀ ਪਰਿਵਾਰ ਵਾਲੇ ਆ, ਤੁਸੀਂ ਕਿਉਂ ਗਲਤ ਬੋਲਦੇ ਆ। ਪਰ ਜਦੋਂ ਅੱਜ ਤੁਹਾਨੂੰ ਦੱਸਦੇ ਆ, ਅੱਜ ਜਦੋਂ Dharminder ਦੀ ਅਸਥੀ ਨੂੰ, ਉਸਦੀ ਮ੍ਰਿਤਕ ਦੇਹ ਨੂੰ ਆਗ ਭੇਟ ਕਰਨਾ ਸੀ, ਉਦੋਂ ਸੰਨੀ ਦਿਓਲ ਤੇ ਬੌਬੀ ਦਿਓਲ ਹੁੱਬੀ ਹੁੱਬੀ ਰੋ ਰਹੇ ਸੀ। ਬੌਬੀ ਦਿਓਲ ਆਪਣੀ ਮਾਂ ਨੂੰ ਗਲਵੱਕੜੀ ਦੇ ਵਿੱਚ ਲੈ ਕੇ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਮਿਤਾਭ ਬੱਚਨ ਕੋਲੇ ਖੜਾ ਸੀ ਤੇ ਸੰਨੀ ਦਿਓਲ ਫੁੱਟ-ਫੁੱਟ ਕੇ ਰੋਣ ਲੱਗਾ ਤੇ ਅਚਾਨਕ ਚੱਕਰ ਖਾ ਕੇ ਡਿੱਗ ਪਿਆ। ਕੋਲੇ ਖੜੇ ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਪਿਤਾ ਦੀ ਅਰਥੀ ਹੈ ਤੇ ਪੁੱਤ ਕਿਤੇ ਹੌਸਲਾ ਛੱਡ ਕੇ ਕੋਈ ਦੌਰਾ ਵਗੈਰਾ ਤਾਂ ਨਹੀਂ ਪੈ ਗਿਆ। ਪਰ ਬਾਅਦ ਦੇ ਵਿੱਚ ਡਾਕਟਰੀ ਚੈੱਕਅਪ ਤੋਂ ਬਾਅਦ ਪਤਾ ਲੱਗਾ ਕਿ ਇੱਕੇ ਦਮ ਉਹ ਸ਼ੌਕ ਹੋ ਗਿਆ ਕਿ ਹੁਣ ਉਸਦੇ ਸਿਰ ਦੇ ਉੱਤੋਂ ਪਿਓ ਦਾ ਸਾਇਆ ਚਲਾ ਗਿਆ, ਇਸ ਕਰਕੇ ਚੱਕਰ ਖਾ ਕੇ ਸੰਨੀ ਦਿਓਲ ਡਿੱਗਿਆ ਸੀ, ਨਾ ਕਿ ਉਸ ਨੂੰ ਦਿਲ ਦਾ ਦੌਰਾ ਪਿਆ ਸੀ। ਪਰ ਮੀਡੀਆ ਦੇ ਇੱਕ ਹਿੱਸੇ ਨੇ ਅੱਜ ਫਿਰ ਉਹੀ ਗੱਲ ਕਰਤੀ। ਉਹਨਾਂ ਨੇ ਸੰਨੀ ਦਿਓਲ ਨੂੰ ਕਿਹਾ ਕਿ ਉਹ ਹਸਪਤਾਲ ਦੇ ਵਿੱਚ ਐਡਮਿਟ ਆ ਤੇ ਉਸ ਨੂੰ ਦਿਲ ਦਾ ਦੌਰਾ ਪੈ ਗਿਆ। ਇਹ ਗੱਲ ਵੱਡੇ ਹਿੱਸੇ ਦੇ ਵਿੱਚ ਚੱਲੀ, ਪਰ ਹੋਇਆ ਇਸ ਦੇ ਉਲਟ। ਉਹ ਸਦਮੇ ਦੇ ਵਿੱਚ ਸੀ ਕਿਉਂਕਿ ਉਹਨੂੰ ਅੱਜ ਸਾਰਾ ਜਹਾਨ ਭਾਵੇਂ ਦੌਲਤ।